ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸਾਰੇ ਹੀ ਸੰਤ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਜਨਮ ਦਿਹਾੜਾ ਮਨਾ ਰਹੇ ਸੀ ਤੇ ਉਸ ਸਤਿਗੁਰ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕਿਸੇ ਦਾ ਕੋਈ ਹੱਕ ਨਹੀਂ ਚੱਲਦਾ। ਬਾਬਾ ਬਲਜਿੰਦਰ ਸਿੰਘ ਨੇ ਰਾਤ 11:30 ਵਜੇ ਤੱਕ ਕੀਰਤਨ ਕੀਤਾ, ਗੁਰਚਰਿੱਤਰ ਪੜ੍ਹਿਆ, ਫਿਰ ਕਮਰੇ 'ਚ ਆ ਗਏ। ਕਮਰੇ 'ਚ ਆ ਕੇ 12 ਵਜੇ ਆਪਣੀ ਕੁੰਡੀ ਲਾ ਲਈ। 12:15 ਵਜੇ ਸੇਵਾਦਾਰ ਨੂੰ ਕਹਿੰਦੇ, ਉੱਥੇ ਇੱਕ ਹੋਰ ਸੇਵਾਦਾਰ ਪਰਮਜੀਤ ਸਿੰਘ, ਕਹਿੰਦੇ ਪਰਮਜੀਤ ਸਿੰਘ ਨੂੰ ਬੁਲਾ ਲਓ। ਉਹਨਾਂ ਨੇ ਬੁਲਾ ਲਿਆ। ਕਹਿੰਦੇ ਮੈਨੂੰ ਤਾਂ ਸਾਹ ਦੀ ਪ੍ਰੋਬਲਮ ਆ ਰਹੀ ਹੈ। ਉਹ ਜਦੇ ਚੱਕ ਕੇ ਰਾੜਾ ਸਾਹਿਬ ਹਸਪਤਾਲ ਹੈ, ਉੱਥੇ ਲੈ ਗਏ। ਉਹਨਾਂ ਨੇ ਦੇਖਿਆ ਕਿ ਹੈ ਵੀ ਇਹ ਤਾਂ ਗੜਬੜ ਹੁੰਦੀ ਹੈ। ਉਹ ਕਹਿੰਦੇ ਤੁਸੀਂ ਲੁਧਿਆਣੇ ਲੈ ਜਾਓ। ਲੁਧਿਆਣੇ ਫੋਰਟਿਸ ਹਸਪਤਾਲ ਨੂੰ ਜਾ ਹੀ ਰਹੇ ਸੀ ਕਿ ਰਸਤੇ ਵਿੱਚ ਉਹ ਸੰਤ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ। ਜਿਵੇਂ ਬਾਬਾ ਜੀ ਨੇ ਦੱਸਿਆ ਵੀ ਪਤਾ ਨਹੀਂ ਅਗਲੇ ਸਾਲ ਕੌਣ ਹੋਊਗਾ ਕੌਣ ਨਹੀਂ। ਇਵੇਂ ਹੀ ਪਿਛਲੇ ਸਾਲ ਅਗਸਤ ਦੇ ਮਹੀਨੇ 'ਚ 11-12 ਮਹਾਂਪੁਰਸ਼ ਚਲੇ ਗਏ ਸੀ। ਹਜੇ ਭਾਦੋਂ ਦਾ ਮਹੀਨਾ ਚੜ੍ਹਦਾ, ਅਗਸਤ ਆਉਂਦਾ ਹੈ, ਬਹੁਤ ਭਾਰਾ ਹੁੰਦਾ ਅਤੇ ਬਹੁਤ ਸੰਗਤਾਂ ਚਲੇ ਜਾਂਦੀਆਂ ਨੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇੱਕ ਸਮੇਂ ਨੂੰ ਅਜਾਈਂ ਨਾ ਬਿਤਾਓ, ਵੱਧ ਤੋਂ ਵੱਧ ਸਿਮਰਨ, ਪਾਠ, ਸੇਵਾ ਕਰੋ ਤੇ ਗੁਰੂ ਸਾਹਿਬਾਂ ਦੇ ਚਰਨਾਂ ਨਾਲ ਜੁੜੋ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ, ਤਾਂ ਕਿ ਸਤਿਗੁਰ ਸਾਨੂੰ ਜਦੋਂ ਆਪਾਂ ਉੱਥੇ ਜਾਈਏ ਹੁਣ, ਤਾਂ ਕਿ ਆਪਾਂ ਨੂੰ ਉਹ ਆਪਣੇ ਬੱਚਿਆਂ ਨੂੰ ਆਪਣੇ ਪਾਸ ਸੰਭਾਲ ਲੈਣ, ਸਾਨੂੰ ਬਾਹਰ ਜਾ ਕੇ ਰੁਲਣਾ ਨਾ ਪਵੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ, ਬਾਬਾ ਜੀ ਵੀ ਬਲਵੀਰ ਸਿੰਘ ਇਹੀ ਬੇਨਤੀ ਕਰਦੇ ਹਾਂ, ਭਾਈ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੋ। ਹੋਰ ਵੀ ਕਈ ਸੰਗਤਾਂ ਪਿੱਛੇ ਸਰੀਰ ਛੱਡ ਗਈਆਂ। ਪਿਛਲੇ ਸਾਲ ਗੰਢੂਆਂ ਵਾਲੇ ਬਾਬਾ ਜੀ ਛੱਡ ਗਏ ਸੀ। ਇਸ ਸਾਲ ਉਹ ਜਿਹੜਾ ਕਾਕਾ ਜਿਹਨਾਂ ਤਰਨਜੀਤ ਸੀਗਾ, ਜਿਹਨੂੰ ਤੰਨਾ ਦੀ ਬਜਾਏ ਧੰਨਾ ਕਹਿਣ ਲੱਗੇ ਸੀਗੇ, ਉਹਨਾਂ ਨੇ ਵੀ ਸਰੀਰ ਛੱਡਤਾ। ਇਸ ਕਰਕੇ ਸਤਿਗੁਰਾਂ ਨੇ ਜਿੰਨੀ ਜਿੰਨੀ ਸੇਵਾ ਜਿੱਥੋਂ ਲੈਣੀ ਹੈ ਉਹ ਲੈ ਲੈਣੀ ਆ, ਤੇ ਮੌਕੇ ਨਾ ਗੁਆਓ, ਸਮਾਂ ਬਰਬਾਦ ਨਾ ਕਰੋ, ਪਾਠ ਕਰੋ ਅਤੇ ਵਿਛੜੀਆਂ ਰੂਹਾਂ ਦੇ ਵਾਸਤੇ ਅਰਦਾਸ ਕਰੋ ਕਿ ਸਤਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ ਤੇ ਸਾਡੀਆਂ ਭੁੱਲਾਂ ਬਖਸ਼ ਦਿਓ ਤੇ ਸਾਨੂੰ ਆਪਣੇ ਚਰਨਾਂ।